ਜਿੰਨੀ ਦੇਰ ਮੇਰਾ ਕੈਮਰਾ ਔਨ ਹੋਣਾ, ਉਨੀ ਦੇਰ ਨੂੰ ਭੈਣ ਚੋ ਨਿਕਲ ਜਾਣੇ ਆ, ਨਿਕਲ ਗਏ।
ਦੀ ਸਾਹਿਬ ਜ਼ਰੂਰੀ ਹੈ। ਆਏ ਸਰ, ਹੱਥ ਮਿਲਾਓ।
ਆਜੋ ਭਾਈ, ਨਾਲ ਲਿਆਓ। ਇਹ ਤੁਸੀਂ ਖੜ ਜਾਓ।
ਕਿੱਧਰ ਨੂੰ ਲੈ ਕੇ ਜਾਣਾ? ਉਧਰ ਜਾਣਗੇ। ਭਾਈ, ਇੱਧਰ ਦੇਖੋ।
ਇੱਕ ਜਿਹੜਾ ਇੱਧਰ ਖੜ ਜਾਓ।
ਭਾਈ, ਨਾਲ ਖੜੋ ਯਾਰ। ਠੀਕ ਹੈ ਜੀ।
ਇੱਕ ਮਿੰਟ।
ਕਰ ਲਓ, ਕਰ ਲਓ, ਕਰ ਲਓ, ਸ਼ੋਰ ਕਰ ਲਓ।
ਚਲੋ ਬਸ।
ਠੀਕ ਹੈ ਸਰ।
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਇੱਕ ਵਾਰਦਾਤ ਹੋਈ ਸੀ ਲੁਧਿਆਣੇ ਦੇ ਵਿੱਚ, ਜਿਹੜੀ ਸੀਗੀ 19 ਤਰੀਕ ਨੂੰ ਦੁਪਹਿਰ ਦੇ ਕਰੀਬ। ਉਹਦੇ ਵਿੱਚੋਂ ਇੱਕ ਜਿਹੜਾ EMPLOYEE ਸੀਗਾ, ਜਿਹੜਾ ਉਹਦੇ ਕੋਲੋਂ 14,80,000 ਰੁਪਇਆ ਜਿਹੜਾ ਸੀਗਾ, ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ, ਖੋਹ ਕੇ ਲੈ ਗਏ ਸੀਗੇ। ਸੋ ਇਹਦੇ ਵਿੱਚ ਅਸੀਂ ਕਾਰਵਾਈ ਕਰਦੇ ਹੋਏ ਜਿਹੜੇ ਸੀਗੇ FIR number 28 ਜਿਹੜੀ ਸੀਗੀ ਥਾਣਾ ਮੋਤੀ ਨਗਰ ਦੇ ਵਿੱਚ ਜਿਹੜੀ ਅੰਡਰ ਜਿਹੜੀ ਹੈਗੀ ਆ 379 ਬੀ ਦੇ ਤਹਿਤ ਜਿਹੜੀ ਸੀਗੀ ਦਰਜ ਕੀਤੀ ਸੀਗੀ। ਔਰ ਇਮੀਡੀਏਟਲੀ ਇਹਦੀ ਜਿਹੜੀ ਸੰਜੀਦਗੀ ਨੂੰ ਵੇਖਦੇ ਹੋਏ ਸਾਡੇ ਮਾਨਯੋਗ ਸੀਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਚਾਹਲ ਅਤੇ ਜਸਕਿਰਨ ਸਿੰਘ ਤੇ ਤੇਜਾ ਜੀ ਨੇ ਜਿਹੜੀ ਸੀਗੀ ਇਮੀਡੀਏਟਲੀ ਟੀਮ ਬਣਾਈ, ਜਿਹਦੇ ਵਿੱਚ ਸਾਡੇ CIA 2 ਦੇ ਨਾਲ SHO ਜਿਹੜੇ ਸੀਗੇ ਮੋਤੀ ਨਗਰ ਤੇ ਇਹਨਾਂ ਦੀ ਸੁਪਰਵਿਜ਼ਨ ਕਰਨ ਦੇ ਲਈ ਜਿਹੜੇ ਸੀਗੇ DSP industry ਜਿਹੜੇ ਖਹਿਰਾ ਸਾਹਿਬ ਨੇ ਔਰ ਮੇਰੀ ਨਿਗਰਾਨੀ ਦੇ ਹੇਠ ਜਿਹੜੀ ਸੀਗੀ ਇਹ ਜਿਹੜੀ ਟੀਮ ਨੇ ਕੰਮ ਕੀਤਾ। ਔਰ ਇਹ ਤੁਹਾਡੇ ਸਾਹਮਣੇ ਜਿਹੜਾ ਅਸੀਂ ਅੱਜ ਇਹਨਾਂ ਦੇ ਵਿੱਚ ਇਹਨੂੰ ਕੇਸ ਨੂੰ ਕ੍ਰੈਕ ਕੀਤਾ ਔਰ ਇਹਦੇ ਵਿੱਚ ਅਸੀਂ ਦੋ ਬੰਦੇ, ਵਿਕਰਮਜੀਤ ਸਿੰਘ ਸਾਗਰ ਪੁੱਤਰ ਜੀਵਨ ਸਿੰਘ ਜਿਹੜਾ ਸੀਗਾ ਪ੍ਰੀਤਨਗਰ ਲੁਧਿਆਣੇ ਦਾ ਰਹਿਣ ਵਾਲਾ ਔਰ ਵਿਕਰਮਜੀਤ ਸਿੰਘ ਉਰਫ ਵਿੱਕੀ ਜਿਹੜਾ ਸੀਗਾ, ਜਿਹੜਾ ਇਹ ਵੀ ਪ੍ਰੀਤਨਗਰ ਸ਼ਿਮਲਾਪੁਰੀ ਲੁਧਿਆਣੇ ਦਾ ਰਹਿਣ ਵਾਲਾ ਹੈਗਾ, ਇਹਨਾਂ ਨੂੰ ਜਿਹੜਾ ਅਰੈਸਟ ਕਰਕੇ ਅਸੀਂ ਇਹਨਾਂ ਦੇ ਕੋਲੋਂ 8 ਲੱਖ ਰੁਪਈਆ ਜਿਹੜਾ ਹੈਗਾ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਵਿੱਚ ਵਰਤਿਆ ਗਿਆ ਸੀਗਾ, ਉਹ ਜਿਹੜਾ ਸੀਗਾ ਰਿਕਵਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ।